ਮੈਂ ਬੁੱਧ ਸਿੰਘ SCD government college Ludhiana ਤੋਂ ਮੈਂ ਦਫ਼ਤਰ ਦੇ ਵਿੱਚ ਕੋਈ 24 ਸਾਲ ਤੋਂ ਲਗਭਗ ਕੰਮ ਕਰ ਰਿਹਾ ਵਾਂ। ਸਾਡੇ ਨਾਲ ਬਹੁਤ ਨਾਜਾਇਜ਼ੀ ਕੀਤੀ ਜਾ ਰਹੀ ਆ। ਨੀਰਜ ਦੱਤ ਦਾ ਤੇ ਨਿਸ਼ੀ ਅਰੋੜਾ ਦੇ ਕੇਸ ਦੇ ਵਿੱਚ ਸਾਨੂੰ ਬਹੁਤ ਬਲੇਮ ਲਾਏ ਜਾ ਰਹੇ ਨੇ, ਸਾਨੂੰ ਬਹੁਤ ਜਲੀਲ ਕੀਤਾ ਜਾ ਰਿਹਾ ਵਾ। ਕੰਚਨ ਬਾਲਾ, ਰਿਸ਼ੂ ਅਗਰਵਾਲ ਤੇ ਅਸ਼ੀਸ਼ ਮਹਾਜਨ, ਸਾਡੇ ਤੇ ਇੰਨੀਆਂ ਨੌਬਤਾਂ ਲਾਈਆਂ ਜਾ ਰਹੀਆਂ ਜਿਹੜੀਆਂ ਕਿ ਨਾ ਦਿੱਤੀਆਂ ਜਾਣ। 24 ਸਾਲ ਦਾ ਮੇਰਾ ਇੱਕ ਵੀ ਕੋਈ ਵੀ ਕੰਪਲੇਂਟ ਕੇਸ ਪੇਸ਼ ਨਹੀਂ ਕਰ ਸਕਦੇ ਇਹ।
ਇਹ ਨੀਰਜ ਦੱਤ ਕਲਰਕ ਸੀਗਾ ਜੀ, ਜਿਹਦੇ ਤੇ 354 ਧਾਰਾ ਇਹ ਲੱਗੀ ਹੈ, ਉਹ ਕਰਪਟ ਪਾਇਆ ਗਿਆ ਜੀ। ਠੀਕ ਹੈ ਜੀ, ਉਹਦੀਆਂ ਰਿਕਾਰਡਿੰਗਾਂ ਵੀ ਨੇ, ਸਭ ਕੁਝ ਨੇ, ਤੇ ਮੈਂ ਉਸ ਦੇ ਖਿਲਾਫ ਜੀ ਗਵਾਹੀ ਦਿੱਤੀ ਸੀ 23 ਮਈ ਨੂੰ। 24 ਨੂੰ ਮੈਨੂੰ ਇਹਨਾਂ ਨੇ ਬਦਲ ਦਿੱਤਾ ਜੀ, ਤੇ ਉਸ ਤੋਂ ਬਾਅਦ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਵਿੱਚ ਸਾਡੇ ਕੱਚੇ ਮੁਲਾਜ਼ਮ ਵੀ ਜਿਨ੍ਹਾਂ ਨੇ ਗਵਾਹੀ ਦਿੱਤੀ ਆ, ਐਫੀਡੇਵਿਟ ਦਿੱਤੇ ਨੇ। ਉਸ ਤੋਂ ਬਾਅਦ 2 ਮਹੀਨਿਆਂ ਤੋਂ ਬਾਅਦ ਇਹਨਾਂ ਨੇ ਤਨਖਾਹ ਬਿਲਕੁਲ ਲੇਟ ਕਰਨੀ ਸ਼ੁਰੂ ਕਰ ਦਿੱਤੀ ਹੈ ਬਿਨਾਂ ਵਜ੍ਹਾ ਤੋਂ। ਮੇਰੇ ਨਾਲ ਹੋਰ ਵੀ ਸੀਗੇ, ਅਵਤਾਰ ਸਿੰਘ ਜੀ ਸੀਗੇ ਜੀ, ਬੋਧ ਸਿੰਘ ਜੀ ਸੀਗੇ, ਸੁਨੀਲ ਜੀ ਸੀ। ਉਹਨਾਂ ਨੂੰ ਫੋਨ ਤੇ ਧਮਕੀ ਵੀ ਲਾਈ ਉਹਨੇ, ਕਹਿੰਦਾ ਵੀ ਤੂੰ ਜੇ ਨਾ ਹਟਿਆ ਪਿੱਛੇ ਤਾਂ ਮੈਂ ਤੇਰੀ ਨੌਕਰੀ ਖਾ ਜਾਊਂਗਾ, ਜੇ ਮੈਂ ਤੈਨੂੰ ਲਵਾ ਸਕਦਾ ਤੇ ਤੈਨੂੰ ਹਟਾ ਵੀ ਸਕਦਾ।
ਹੋਰ ਇਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਦੇ। ਅਸੀਂ ਇਹਨਾਂ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਨੇ, ਪਰ ਸਾਡੇ ਮੰਗ ਪੱਤਰ ਤੇ ਇਹਨਾਂ ਨੇ ਕੋਈ ਵੀ ਗੌਰ ਨਹੀਂ ਕੀਤੀ।
ਲੁਧਿਆਣੇ ਦੇ SCD ਕਾਲਜ ਵਿਖੇ ਦਰਜਾ 4 ਮੁਲਾਜ਼ਮਾਂ ਵੱਲੋਂ ਕਾਲਜ ਪ੍ਰਸ਼ਾਸਨ ਖਿਲਾਫ ਧਰਨਾ ਲਗਾਇਆ ਗਿਆ। ਧਰਨੇ ਤੇ ਬੈਠੇ ਦਰਜਾ 4 ਮੁਲਾਜ਼ਮਾਂ ਨੇ ਕਾਲਜ ਪ੍ਰਸ਼ਾਸਨ ਉੱਪਰ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਨੇ ਕਿਹਾ ਕਿ ਕਾਲਜ ਦੇ ਦਫ਼ਤਰ ਸਟਾਫ ਵੱਲੋਂ ਉਹਨਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਨਖਾਹਾਂ ਸਮੇਂ ਸਿਰ ਨਹੀਂ ਦਿੱਤੀ ਜਾ ਰਹੀਆਂ, ਉਹਨਾਂ ਦੀਆਂ ਪ੍ਰਮੋਸ਼ਨਾਂ ਰੋਕ ਦਿੱਤੀਆਂ ਗਈਆਂ ਹਨ ਅਤੇ ਤਨਖਾਹਾਂ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਉਹ ਉੱਥੇ ਧਰਨਾ ਲਗਾਉਣ ਨੂੰ ਮਜਬੂਰ ਹੋ ਗਏ ਹਨ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਬੁੱਧ ਸਿੰਘ SCD government college Ludhiana ਤੋਂ ਮੈਂ ਦਫ਼ਤਰ ਦੇ ਵਿੱਚ ਕੋਈ 24 ਸਾਲ ਤੋਂ ਲਗਭਗ ਕੰਮ ਕਰ ਰਿਹਾ ਵਾਂ।
ਜੀ। ਹਾਂਜੀ।
ਸਾਡੇ ਨਾਲ ਬਹੁਤ ਨਾਜਾਇਜ਼ੀ ਕੀਤੀ ਜਾ ਰਹੀ ਆ। ਨੀਰਜ ਦੱਤ ਦਾ ਤੇ ਨਿਸ਼ੀ ਅਰੋੜਾ ਦੇ ਕੇਸ ਦੇ ਵਿੱਚ ਸਾਨੂੰ ਬਹੁਤ ਬਲੇਮ ਲਾਏ ਜਾ ਰਹੇ ਨੇ, ਸਾਨੂੰ ਬਹੁਤ ਜਲੀਲ ਕੀਤਾ ਜਾ ਰਿਹਾ ਵਾ। ਕੰਚਨ ਬਾਲਾ, ਰਿਸ਼ੂ ਅਗਰਵਾਲ ਤੇ ਅਸ਼ੀਸ਼ ਮਹਾਜਨ, ਸਾਡੇ ਤੇ ਇੰਨੀਆਂ ਨੌਬਤਾਂ ਲਾਈਆਂ ਜਾ ਰਹੀਆਂ ਜਿਹੜੀਆਂ ਕਿ ਨਾ ਦਿੱਤੀਆਂ ਜਾਣ। 24 ਸਾਲ ਦਾ ਮੇਰਾ ਇੱਕ ਵੀ ਕੋਈ ਵੀ ਕੰਪਲੇਂਟ ਕੇਸ ਪੇਸ਼ ਨਹੀਂ ਕਰ ਸਕਦੇ ਇਹ, ਨਾ ਹੀ ਕੋਈ ਹੈਗਾ ਵਾ ਵੀ ਸਾਨੂੰ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ ਜੀ।
ਤੇ ਅੱਜ ਧਰਨਾ ਲਾਉਣ ਦਾ ਮੁੱਖ ਕਾਰਨ ਕੀ ਹੈ?
ਮੈਂ ਇਹ ਕਹਿੰਦੇ ਵੀ ਸਾਡੀ ਤਨਖਾਹ 2 ਤਰੀਕ ਵੀ ਬਣੀ ਪਈ ਸੀ, ਇਹਨਾਂ ਨੇ ਕੰਚਨ ਨੇ ਰੁਕਵਾਈ ਆ ਜੀ।
ਕਿਉਂ?
ਉਹ ਕੰਚਨ
ਰੁਕਵਾਈ?
ਕਲਰਕ।
ਹੈੱਡ ਕਲਰਕ ਆ, ਉਹ ਕਹਿੰਦੀ ਮੈਂ ਪ੍ਰਿੰਸੀਪਲ ਨਾਲ ਗੱਲ ਕਰੂੰਗੀ। ਪ੍ਰਿੰਸੀਪਲ ਨਾਲ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ। ਜੋ ਪ੍ਰਿੰਸੀਪਲ ਨੂੰ ਕਹੀ ਜਾਂਦੀ ਆ ਤੇ ਉਹ ਅੱਗੇ ਉਹੀ ਕਾਰਵਾਈ ਚੱਲੀ ਜਾਂਦੀ ਆ।
ਤੇ ਪ੍ਰਿੰਸੀਪਲ ਨੂੰ ਮਿਲੇ ਨਹੀਂ ਤੁਸੀਂ?
ਹਾਂ, ਪ੍ਰਿੰਸੀਪਲ ਨੂੰ ਨਹੀਂ, ਅੱਜ ਇਹੀ ਕਰਕੇ ਹੋਏ ਸੀਗਾ। ਜਿਹੜੇ ਸਾਡੇ ਕੈਂਪਸ ਇੰਚਾਰਜ ਨੇ ਉਹਨਾਂ ਨੂੰ ਅਸੀਂ ਸਾਰਾ ਕੁਝ ਦੱਸਿਆ ਹੋਇਆ ਵਾ।
ਕੱਲ੍ਹ ਵੀ
ਕੈਂਪਸ ਇੰਚਾਰਜਾਂ ਨੇ ਪ੍ਰਿੰਸੀਪਲ ਦੇ ਨਾਲ ਗੱਲ ਵੀ ਕੀਤੀ ਹੋਈ ਆ।
ਮੰਗ ਪੱਤਰ ਵੀ ਦਿੱਤਾ ਹੋਇਆ।
ਤੇ ਉਹ ਕੀ ਕਹਿੰਦੇ ਆ?
ਉਹ ਕੋਈ ਫੈਸਲਾ ਹੀ ਨਹੀਂ ਕਰ ਰਹੇ ਸੀਗੇ ਜੀ।
ਇਸ ਕਰਕੇ ਧਰਨਾ?
ਹਾਂਜੀ, ਅੱਜ ਫੈਸਲਾ ਉਹਨਾਂ ਨੇ ਕੀਤਾ ਵਾ ਜੀ। 3 ਦਿਨ ਦਾ ਕੋਈ ਫੈਸਲਾ ਨਹੀਂ ਕੀਤਾ ਹੈਗਾ।
ਬਸ ਇਹੀ ਸਾਡੀ ਜੀ ਗੁਜ਼ਾਰਿਸ਼ ਹੈ ਜੀ।
ਕਦ ਤੱਕ ਬੈਠੋਗੇ ਧਰਨੇ ਤੇ?
ਜਦੋਂ ਤੱਕ ਸਾਡੀ
ਜਦੋਂ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ ਹੈਗਾ ਜੀ।
ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਹਾਂਜੀ, ਮੰਗਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ। ਦੂਸਰਾ, ਇਹ ਦਫ਼ਤਰ ਦੇ ਵਿੱਚ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕਿਸ ਤਰੀਕੇ ਨਾਲ?
ਆਹੀ ਕੋਈ ਕਿਤੇ ਕੋਈ ਕਾਗਜ਼ ਇੱਧਰ ਕਰਦਾ, ਕੋਈ ਉਹ ਕਰਦਾ, ਕੋਈ ਚੀਜ਼ ਉਹ ਚੋਰੀ ਹੋ ਗਈ, ਕੋਈ ਉਹ ਚੀਜ਼ ਚੋਰੀ ਹੋ ਗਈ। 24 ਸਾਲਾਂ 'ਚ ਤਾਂ ਕੋਈ ਚੀਜ਼ ਚੋਰੀ ਨਹੀਂ ਹੋਈ ਹੈਗੀ, ਹੁਣ ਆਹ ਚੀਜ਼ ਹੁਣ ਚੋਰੀ ਹੋਣ ਲੱਗ ਗਈਆਂ ਜੀ ਅਤੇ ਸਾਡੀਆਂ ਕੰਪਲੇਂਟਾਂ ਪਾਈਆਂ ਜਾ ਰਹੀਆਂ ਨੇ ਜੀ।
ਹਰਾਸਮੈਂਟ ਕੀਤਾ ਜਾ
ਰਿਹਾ ਤੰਗ ਕੀਤਾ।
ਹਾਂਜੀ, ਨਿਤਿਨ ਸੂਦ ਨੇ ਸਾਡੀ, ਪ੍ਰੋਫੈਸਰ ਨਿਤਿਨ ਸੂਦ ਨੇ ਸਾਡੀ ਕੰਪਲੇਂਟ ਪਾਈ ਆ ਵੀ ਇਹ ਘਪਲੇ ਕਰਦੇ ਆ। ਠੀਕ ਆ ਜੀ। ਇਹ ਸਾਰੀਆਂ ਮੀਟਿੰਗਾਂ ਦਫ਼ਤਰ ਦੇ ਵਿੱਚ ਬਹਿ ਕੇ ਹੀ ਇਹ ਕਰਦੇ ਨੇ।
ਯਾਨੀ ਕਿ ਜਿਹੜੇ ਕਾਲਜ ਪ੍ਰਸ਼ਾਸਨ ਆ, ਉਹਨਾਂ ਤੋਂ ਪਰੇਸ਼ਾਨ ਹੋ?
ਹਾਂਜੀ ਹਾਂਜੀ ਹਾਂਜੀ।
ਮੇਰਾ ਜੀ ਮਨੋਜ ਕੁਮਾਰ।
ਕਿੱਥੇ ਬੈਠੇ ਹੋ ਧਰਨੇ ਤੇ, ਕਿਉਂ ਬੈਠੇ ਹੋ?
ਅਸੀਂ SCD government college ਤੇ ਧਰਨਾ ਲਾਇਆ ਜੀ। ਇਹ ਦਫ਼ਤਰ SCD ਦਫ਼ਤਰ ਤੋਂ, ਦਫ਼ਤਰੀ ਸਟਾਫ ਤੋਂ ਬਹੁਤ ਤੰਗ ਆ ਸੀ। ਇਹ ਨੀਰਜ ਦੱਤ ਕਲਰਕ ਸੀਗਾ ਜੀ, ਜਿਹਦੇ ਤੇ 354 ਧਾਰਾ ਇਹ ਲੱਗੀ ਹੈ, ਉਹ ਕਰਪਟ ਪਾਇਆ ਗਿਆ ਜੀ। ਠੀਕ ਹੈ ਜੀ, ਉਹਦੀਆਂ ਰਿਕਾਰਡਿੰਗਾਂ ਵੀ ਨੇ, ਸਭ ਕੁਝ ਨੇ, ਤੇ ਮੈਂ ਉਸ ਦੇ ਖਿਲਾਫ ਜੀ ਗਵਾਹੀ ਦਿੱਤੀ ਸੀ। 23 ਮਈ ਨੂੰ, 24 ਨੂੰ ਮੈਨੂੰ ਇਹਨਾਂ ਨੇ ਬਦਲ ਦਿੱਤਾ ਜੀ, ਤੇ ਉਸ ਤੋਂ ਬਾਅਦ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਵਿੱਚ ਸਾਡੇ ਕੱਚੇ ਮੁਲਾਜ਼ਮ ਵੀ ਜਿਨ੍ਹਾਂ ਨੇ ਗਵਾਹੀ ਦਿੱਤੀ ਆ, ਐਫੀਡੇਵਿਟ ਦਿੱਤੇ ਨੇ। ਉਸ ਤੋਂ ਬਾਅਦ 2 ਮਹੀਨਿਆਂ ਤੋਂ ਬਾਅਦ ਇਹਨਾਂ ਨੇ ਤਨਖਾਹ ਬਿਲਕੁਲ ਲੇਟ ਕਰਨੀ ਸ਼ੁਰੂ ਕਰ ਦਿੱਤੀ ਹੈ ਬਿਨਾਂ ਵਜ੍ਹਾ ਤੋਂ। 10 ਤਰੀਕ, 15 ਤਰੀਕ ਕਰ ਦਿੰਦੇ ਨੇ, ਤਨਖਾਹ ਨਹੀਂ ਪਾਉਂਦੇ, ਤੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਦਫ਼ਤਰੀ ਸਟਾਫ। ਮੇਰੇ ਨਾਲ ਹੋਰ ਵੀ ਸੀਗੇ, ਅਵਤਾਰ ਸਿੰਘ ਜੀ ਸੀਗੇ ਜੀ, ਬੋਧ ਸਿੰਘ ਜੀ ਸੀਗੇ, ਸੁਨੀਲ ਜੀ ਸੀ। ਉਹਨਾਂ ਨੂੰ ਫੋਨ 'ਤੇ ਧਮਕੀ ਵੀ ਲਾਈ ਉਹਨੇ, ਕਹਿੰਦਾ ਵੀ ਤੂੰ ਜੇ ਨਾ ਹਟਿਆ ਪਿੱਛੇ ਤਾਂ ਮੈਂ ਤੇਰੀ ਨੌਕਰੀ ਖਾ ਜਾਊਂਗਾ, ਜੇ ਮੈਂ ਤੈਨੂੰ ਲਵਾ ਸਕਦਾ ਤੇ ਤੈਨੂੰ ਹਟਾ ਵੀ ਸਕਦਾ।
ਨੀਰਜ ਦੱਤ।
ਨੀਰਜ ਦੱਤ ਕਲਰਕ, ਜੋ ਕਿ ਬਦਲੀ ਦੀ ਇੱਥੋਂ ਬਦਲੀ ਹੋ ਚੁੱਕੀ ਹੈ ਉਹਦੀ ਹੁਸ਼ਿਆਰਪੁਰ, ਇਸ ਟਾਈਮ ਹੁਸ਼ਿਆਰਪੁਰ ਹੈ, ਫਿਰ ਵੀ ਉੱਥੋਂ ਬੈਠਾ ਕਾਲਜ ਚਲਾ ਰਿਹਾ ਜੀ।
ਫਿਰ ਵੀ
ਉਹਦੇ ਕਹੇ ਤੇ ਸਭ ਕੁਝ ਹੋ ਰਿਹਾ ਵਾ, ਜੋ ਜੋ ਕਹਿੰਦਾ ਪਿਆ ਉਹ ਉਹੀ ਕੀਤਾ ਜਾਂਦਾ ਇੱਥੇ ਜੀ। ਪ੍ਰਿੰਸੀਪਲ ਮੈਡਮ ਨੂੰ ਵੀ ਮੈਂ 2-3 ਵਾਰੀ ਜਾ ਕੇ ਰਿਕੁਐਸਟ ਕੀਤੀ।
ਰਿਕਵੈਸਟ ਕੀਤੀ,
ਮੇਰੀ ਪ੍ਰਮੋਸ਼ਨ 9 ਸਾਲਾਂ ਤੋਂ ਉਹਨਾਂ ਨੇ ਰੋਕੀ ਹੋਈ ਆ, ਪ੍ਰਮੋਟ ਨਹੀਂ ਕਰ ਰਹੇ। ਕਦੀ ਕਹਿ ਦਿੰਦੇ ਕੋਰਟ ਕੇਸ ਚੱਲਦਾ ਪਿਆ ਵਾ, ਉਹ ਕੋਰਟ ਕੇਸ ਹੁਸ਼ਿਆਰਪੁਰ ਚੱਲਦਾ ਪਿਆ ਜੀ, ਪ੍ਰਮੋਸ਼ਨ ਇਹਨਾਂ ਨੇ ਮੇਰੀ ਇੱਥੇ ਰੋਕੀ ਹੋਈ ਹੈ, ਤੇ ਮੈਨੂੰ ਬੇਵਜ੍ਹਾ ਉਦੋਂ ਤੋਂ ਬਾਅਦ ਤੰਗ ਕੀਤਾ ਜਾ ਰਿਹਾ ਜਦੋਂ ਮੈਂ ਇਹਨਾਂ ਦੇ ਖਿਲਾਫ ਗਵਾਹੀ ਦਿੱਤੀ ਹੈ।
ਹੁਣ ਧਰਨੇ ਤੇ ਕਦ ਤੱਕ ਬੈਠੇ ਹੋ?
ਧਰਨੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਜਦ ਤੱਕ ਅਸੀਂ ਧਰਨੇ 'ਤੇ ਬੈਠੇ ਹਾਂ ਤੇ ਅੱਗੇ ਵੀ ਬੈਠੇ ਰਵਾਂਗੇ। ਤੇ ਦਫ਼ਤਰੀ ਸਟਾਫ ਸਾਨੂੰ ਬਹੁਤ ਤੰਗ ਕਰ ਰਿਹਾ ਜੀ। ਉੱਥੇ ਆਸ਼ੀਸ਼ ਮਹਾਜਨ ਬੈਠਾ ਜੀ, ਜਿਹਦੇ ਕਿ ਉਹਦੀ ਵੀ ਸ਼ਿਕਾਇਤ ਨੀਰਜ ਦੱਤ ਦੇ ਨਾਲ ਨਾਲ ਹੋਈ ਹੋਈ ਹੈ, ਤੋ ਹੈ ਲੈਬ ਸਟਾਫ ਦਾ ਬੰਦਾ, ਫਿਰ ਵੀ ਉਹਨੂੰ ਬਦਲਿਆ ਨਹੀਂ ਜਾ ਰਿਹਾ। ਉਹ ਜਿਹੜੇ ਜਿੰਨੇ ਵੀ ਉਲਟੇ ਕੰਮ ਆ ਜੀ, ਉਹ ਸਾਰੇ ਉਹੀ ਕਰਦਾ ਜੀ, ਹੋਰ ਕਿਸੇ ਨੂੰ ਉੱਥੇ ਕੰਮ ਆਉਂਦਾ ਨਹੀਂ ਆ, ਸਾਰੇ ਕੰਮ ਉਹੀ ਕਰਦਾ ਜੀ। ਹੋਰ ਦਫ਼ਤਰ ਸਟਾਫ ਬੈਠਾ, ਉਹਨਾਂ ਨਾਲ ਟਾਈਪਿੰਗ ਆਉਂਦੀ ਨਾ ਕੁਛ, ਸਾਰਾ ਕੁਛ ਉਹੀ ਕਰਦਾ ਬੈਠਾ ਜੀ। ਉਹਦੀ ਸ਼ਿਕਾਇਤ ਨਾਲ ਹੋਈ ਹੋਈ ਹੈ ਨੀਰਜ ਦੱਤ ਦੇ, ਉਹਨੂੰ ਫਿਰ ਵੀ ਨਹੀਂ ਹਜੇ ਤੱਕ ਬਦਲਿਆ ਗਿਆ। 6 ਮਹੀਨੇ ਤੋਂ ਉੱਪਰ ਦੀ ਸ਼ਿਕਾਇਤ ਹੋ ਚੁੱਕੀ ਹੈ, ਉਹਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਠੀਕ ਹੈ।
ਹਾਂਜੀ, ਜੋ ਇਹ ਕਹਿੰਦੇ ਨੇ ਉਹੀ ਕੀਤਾ ਜਾ ਰਿਹਾ। ਪ੍ਰਿੰਸੀਪਲ ਮੈਡਮ ਨੂੰ ਵੀ ਉਹੀ ਕਰਦੇ ਨੇ ਜੋ ਉਹ ਕਹਿ ਰਹੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਤੰਗ ਪਰੇਸ਼ਾਨ ਹੋ ਕੇ ਅੱਜ ਇਹ ਸਟੈਪ ਚੱਕਿਆ ਜੀ, ਤੇ ਤੁਹਾਡਾ ਸਹਾਰਾ ਲੈ ਰਹੇ ਹਾਂ ਜੀ।
ਮੀਡੀਆ ਦਾ ਸਹਾਰਾ ਲਿਆ।
ਤੇ ਬਾਕੀ ਸਾਨੂੰ ਇਹ ਅੱਗੇ ਰਿਕੁਐਸਟ ਹੈ ਵੀ ਇਹ ਸਾਡੇ ਨਾਲ ਇੱਦਾਂ ਨਾ ਕਰਨ, ਬਹੁਤ ਧੱਕੇਸ਼ਾਹੀ ਸਾਡੇ ਨਾਲ ਚੱਲਦੀ ਪਈ ਹੈ ਜੀ।
ਮੈਂ ਰਾਜਕੁਮਾਰ ਰਾਜੂ, ਪ੍ਰਧਾਨ SCD government college for boys ਤੋਂ ਬੋਲ ਰਿਹਾ ਹਾਂ ਵੀ ਸਾਡੇ ਕੱਚੇ ਮੁਲਾਜ਼ਮਾਂ ਦੀ ਅੱਜ 10 ਤਰੀਕ ਹੋ ਗਈ ਹੈ, ਸੈਲਰੀ ਨਹੀਂ ਹੋ ਰਹੀ। ਪਿਛਲੇ ਕਈ ਮਹੀਨਿਆਂ ਤੋਂ ਸਾਡੇ ਮੁਲਾਜ਼ਮਾਂ ਦੇ ਨਾਲ ਇਦਾਂ ਹੀ ਧੱਕਾ ਹੋ ਰਿਹਾ ਆ ਕਿ ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਉਹ ਕਲਰਕ ਸਾਡੀ ਤਨਖਾਹ ਨਹੀਂ ਬਣਾਉਂਦੇ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਬਹੁਤ ਸਾਲਾਂ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ।
ਹੋਰ ਕੀ ਕੀ ਪਰੇਸ਼ਾਨੀ ਹੈ?
ਹੋਰ ਇਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਦੇ। ਅਸੀਂ ਇਹਨਾਂ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਨੇ, ਪਰ ਸਾਡੇ ਮੰਗ ਪੱਤਰ ਤੇ ਇਹਨਾਂ ਨੇ ਕੋਈ ਵੀ ਗੌਰ ਨਹੀਂ ਕੀਤੀ।
ਲੇਟ ਕਿਉਂ ਕਰ ਰਹੇ, ਕੀ ਕਾਰਨ?
ਲੇਟ ਦਾ ਕਾਰਨ ਇਹ ਹੁਣ ਅੰਦਰ ਜਿਹੜਾ ਕਲੈਰੀਕਲ ਸਟਾਫ ਹੈ, ਉਹ ਸਾਨੂੰ ਸਮਰਥਨ ਨਹੀਂ ਦਿੰਦਾ। ਉਹਨਾਂ ਦੇ ਕਰਕੇ ਹੀ ਸਾਡੀ ਤਨਖਾਹ ਲੇਟ ਹੋ ਰਹੀ।
ਤੇ ਤੁਸੀਂ ਧਰਨੇ ਤੇ ਬੈਠੇ ਹੋ?
ਇਸ ਕਰਕੇ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ।
ਕਦ ਤੱਕ ਲੱਗਿਆ ਰਹੇਗਾ ਧਰਨਾ?
ਇੱਕ ਨੀਰਜ ਦੱਤ ਦੇ ਗੱਲ ਵਿੱਚ।
ਇਹ ਸਾਡਾ ਧਰਨਾ ਜਦੋਂ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ, ਉਦੋਂ ਤੱਕ ਸਾਡਾ ਇਹ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੇਗਾ।
ਦੇਖੋ, ਇਹ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੈ। ਹਰ ਸਾਲ ਜਿਹੜੀ ਹੈ ਸਾਡੇ ਕੋਲ ਜਿਹੜੀਆਂ ਸੈਂਕਸ਼ਨਡ ਪੋਸਟਸ ਹੈ, ਉਸ ਤੋਂ ਓਵਰ ਐਂਡ ਅਬਵ ਸਾਨੂੰ sanction post the permission, over and above the sanction post 11 ਪੋਸਟਾਂ ਦੀ ਦਰਜਾ ਚਾਰ ਕਰਮਚਾਰੀਆਂ ਦੀ ਪਰਮਿਸ਼ਨ ਸਰਕਾਰ ਵੱਲੋਂ ਆਉਂਦੀ ਹੈ। ਤਾਂ ਇਹ ਪਰਮਿਸ਼ਨ ਐਤਕੀ ਸਰਕਾਰ ਵੱਲੋਂ ਥੋੜ੍ਹੀ ਜਿਹੀ ਡਿਲੇ ਹੋਈ ਹੈ। ਤਾਂ ਜਦੋਂ ਇਹਦੀ ਪਰਮਿਸ਼ਨ ਆਉਂਦੀ ਹੈ, ਉਸ ਤੋਂ ਬਾਅਦ ਹੀ ਅਸੀਂ ਇਹਦੀ ਅਦਾਇਗੀ ਕਰ ਸਕਦੇ ਹਾਂ। ਤਾਂ ਹੁਣ ਇਹਨਾਂ ਦੀ ਪਰਮਿਸ਼ਨ ਆ ਗਈ ਹੈ, ਇਹਨਾਂ ਦੀ ਅਦਾਇਗੀ ਅਸੀਂ ਇਨ ਪ੍ਰੋਸੈਸ ਹੈ, ਅੱਜ ਹੀ ਕਰ ਦੇਣੀ ਹੈ।
ਇੱਕ ਪੱਕੇ ਕਰਨ ਦੀ ਕਹਿ ਰਹੇ ਆ।
ਹਾਂ, ਪੱਕੇ ਦੇਖੋ, ਜਿਹੜਾ ਪੱਕੇ ਕਰਨ ਲਈ ਕਹਿ ਰਿਹਾ ਨਾ ਜੀ, ਉਹ ਪ੍ਰਿੰਸੀਪਲ ਦੇ ਹੱਥ ਵਿੱਚ ਨਹੀਂ ਹੁੰਦਾ ਪੱਕੇ ਕਰਨਾ। ਇਹ ਜਿਹੜੇ ਪਾਲਿਸੀ ਡਿਸੀਜਨ ਹੈ, ਇਹ ਹਾਇਰ ਲੈਵਲ 'ਤੇ ਲਿਆ ਜਾਣਾ ਹੈ। ਇਹਦਾ ਜਿਹੜੀ ਪੋਰਟਲ ਦੇ ਉੱਪਰ ਜਿਹੜਾ ਸਰਕਾਰ ਨੇ ਕੁਛ ਦੇਰ ਪਹਿਲਾਂ ਇੱਕ ਪੋਰਟਲ ਬਣਾਇਆ ਸੀ, ਉਸ ਪੋਰਟਲ ਦੇ ਉੱਤੇ ਅਸੀਂ ਸਾਰੇ ਹੀ ਆਪਣੇ ਦਰਜਾ ਚਾਰ ਕਰਮਚਾਰੀਆਂ ਦੀ ਰਜਿਸਟ੍ਰੇਸ਼ਨ ਕਰਵਾ ਦਿੱਤੀ ਹੈ। ਹੁਣ ਜਿਸ ਤਰ੍ਹਾਂ ਵੀ ਹਾਇਰ ਅਥਾਰਟੀਜ਼ ਇਸ ਦੀ ਡਿਸੀਜਨ ਲੈਣਗੇ, ਉਸੇ ਤਰ੍ਹਾਂ ਅਸੀਂ ਇਸ ਨੂੰ ਇੰਪਲੀਮੈਂਟ ਕਰ ਦਾਂਗੇ, ਕਿਉਂਕਿ ਇਹ ਗਵਰਨਮੈਂਟ ਕਾਲਜ ਹੈ ਜੀ। ਜਿਸ ਤਰ੍ਹਾਂ however the government directs us, ਅਸੀਂ ਉਸੇ ਤਰ੍ਹਾਂ ਇਸ ਨੂੰ ਇੰਪਲੀਮੈਂਟ ਕਰਾਂਗੇ। ਔਰ ਫਿਰ ਇਹਨਾਂ ਨੇ ਕਿਹਾ ਸੈਲਰੀ ਇਨਕਰੀਜ਼। ਸੈਲਰੀ ਇਨਕਰੀਜ਼ ਵੀ ਜੀ ਸਾਡੇ ਹੱਥ ਵਿੱਚ ਨਹੀਂ ਹੁੰਦੀ। ਜੋ ਵੀ ਡਿਪਟੀ ਕਮਿਸ਼ਨਰ DC rate ਹੈ, ਅਸੀਂ ਉਸੇ ਰੇਟ ਦੇ ਨਾਲ ਹੀ ਇਹਨਾਂ ਨੂੰ ਸੈਲਰੀ ਦੇ ਰਹੇ ਹਾਂ। ਸੈਲਰੀ ਉਸੇ ਤਰ੍ਹਾਂ ਇਹਨਾਂ ਦੀ ਬਣਦੀ ਹੈ।
ਇੱਕ ਉਹ ਕਹਿੰਦੇ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਨਹੀਂ ਜੀ, ਕਿਸੇ ਇਲਾਵਾ ਤੇ ਵੀ ਕੋਈ ਵੀ ਤੰਗੀ ਜਾਂ ਪਰੇਸ਼ਾਨੀ ਨਹੀਂ ਕੀਤੀ ਜਾ ਰਹੀ।